ਵਾਹ ਜੀ ਵਾਹ, ਸ਼ਰਮਾ ਜੀ, ਆਨੰਦ ਆ ਗਿਆ ਬਈ।
ਵਾਕਈ ਰੋਟੀ
ਮੱਕੀ ਦੀ ਰੋਟੀ, ਚਾਰ ਤਿੰਨ ਵਜੇ ਵਾਲੀ ਚਾਹ। ਇਹ ਤਾਂ ਖੈਰ ਸ਼ਹਿਰੀ ਬੱਚਾ ਹੈ, ਤਾਂ ਪਨੀਰ ਖਾਂਦਾ, ਅਚਾਰ ਤਾਂ ਮੈਂ ਹੀ ਖਾਂਦਾ। ਬਹੁਤ ਸਵਾਦ ਹੈ ਬਈ ਭੋਜਨ।
ਬਹੁਤ ਸਵਾਦ ਆਈ ਬਾਈ ਕਹਿ ਰਹੇ। tattoo ਬਣਾਇਆ ਹੋਇਆ?
Yes sir.
ਆਹੋ, ਵਾਹ ਜੀ। ਤੁਸੀਂ ਆਪਣਾ ਨੰਬਰ ਬੋਲ ਦਿਓ।
ਹਾਂਜੀ।
ਫਿਰ ਤੁਹਾਡੀ ਜਿੰਨੀ ਵੀ ਆਪਾਂ ਹੈਲਪ ਹੋ ਸਕਦੀ ਹੈ ਬਾਈ ਜੀ ਦੇ ਥਰੂ, ਜਿੰਨਾ ਵੀ ਹੋ ਸਕੇ ਆਪਾਂ ਕਰ ਸਕਦੇ ਹਾਂ। ਨੰਬਰ ਬੋਲ ਦਿਓ ਆਪਣਾ।
ਹਾਂਜੀ, eight one four six three one six zero eight two.
ਹਾਂਜੀ। ਠੀਕ ਹੈ ਜੀ।
ਲੈ ਵੀ ਜਿੰਨੇ ਵੀ ਸਾਨੂੰ ਪਿਆਰ ਕਰਨ ਵਾਲੇ ਸੱਜਣ ਹੈ, ਇਹ ਬੜਾ ਸੋਹਣਾ ਇਹਨਾਂ ਨੇ ਭੋਜਨ ਬਣਾਇਆ। ਅੱਜ ਅਸੀਂ shooting ਕਰ ਰਹੇ ਸੀ ਤੇ ਇੱਥੇ ਉੱਦਾਂ ਹੀ ਰੱਖਿਆ ਸੀ ਪਿੰਡ ਵਰਗੇ ਸਿਸਟਮ, ਤੇ ਸਾਰੇ ਯੂਨਿਟ ਨੇ ਇੱਥੇ ਹੀ ਖਾਧਾ। ਇੱਥੇ ਹੀ ਅਸੀਂ ਇੱਟਾਂ ਰੱਖ ਕੇ ਤਵੀ ਲਾ ਲਈ। ਤੇ ਭੈਣ ਸਾਡੀ ਤੇ ਬੀਬੇ ਸਾਡੀ ਇਹ ਬਹੁਤ ਸਵਾਦ ਭੋਜਨ ਬਣਾਉਂਦਾ। ਉਹ ਸਾਰੇ ਆ ਨੰਬਰ ਤੁਹਾਡੇ ਕੋਲ ਆ ਗਏ, ਉਹ ਬੀਬੀ ਵੀ ਨਾਲ ਹੈ ਇਹਨਾਂ ਦੇ, ਤੇ ਇਹਨਾਂ ਨੂੰ ਜ਼ਰੂਰ ਸੰਪਰਕ ਕਰੋ। ਔਰ ਜਿਹੜੇ ਬੰਦੇ ਕੰਮ ਕਰਦੇ ਆ ਸਮਾਜ 'ਚ ਸਾਡੇ 'ਚ, ਆਪਾਂ ਆਓ ਉਹਨਾਂ ਨੂੰ ਉੱਚਾ ਚੱਕੀਏ। ਵਾਹ ਜੀ ਵਾਹ, ਸ਼ਰਮਾ ਜੀ, ਆਨੰਦ ਆ ਗਿਆ ਬਈ।
ਵਾਕਈ ਰੋਟੀ
ਮੱਕੀ ਦੀ ਰੋਟੀ, ਚਾਰ ਤਿੰਨ ਵਜੇ ਵਾਲੀ ਚਾਹ। ਇਹ ਤਾਂ ਖੈਰ ਸ਼ਹਿਰੀ ਬੱਚਾ ਹੈ, ਤਾਂ ਪਨੀਰ ਖਾਂਦਾ, ਅਚਾਰ ਤਾਂ ਮੈਂ ਹੀ ਖਾਂਦਾ। ਬਹੁਤ ਸਵਾਦ ਹੈ ਬਈ ਭੋਜਨ।
ਬਹੁਤ ਸਵਾਦ ਆਈ ਬਾਈ ਕਹਿ ਰਹੇ। tattoo ਬਣਾਇਆ ਹੋਇਆ?
Yes sir.
ਆਹੋ, ਵਾਹ ਜੀ। ਤੁਸੀਂ ਆਪਣਾ ਨੰਬਰ ਬੋਲ ਦਿਓ।
ਹਾਂਜੀ।
ਫਿਰ ਤੁਹਾਡੀ ਜਿੰਨੀ ਵੀ ਆਪਾਂ ਹੈਲਪ ਹੋ ਸਕਦੀ ਹੈ ਬਾਈ ਜੀ ਦੇ ਥਰੂ, ਜਿੰਨਾ ਵੀ ਹੋ ਸਕੇ ਆਪਾਂ ਕਰ ਸਕਦੇ ਹਾਂ। ਨੰਬਰ ਬੋਲ ਦਿਓ ਆਪਣਾ।
ਹਾਂਜੀ, eight one four six three one six zero eight two.
ਹਾਂਜੀ। ਠੀਕ ਹੈ ਜੀ।
ਲੈ ਵੀ ਜਿੰਨੇ ਵੀ ਸਾਨੂੰ ਪਿਆਰ ਕਰਨ ਵਾਲੇ ਸੱਜਣ ਹੈ, ਇਹ ਬੜਾ ਸੋਹਣਾ ਇਹਨਾਂ ਨੇ ਭੋਜਨ ਬਣਾਇਆ। ਅੱਜ ਅਸੀਂ shooting ਕਰ ਰਹੇ ਸੀ ਤੇ ਇੱਥੇ ਉੱਦਾਂ ਹੀ ਰੱਖਿਆ ਸੀ ਪਿੰਡ ਵਰਗੇ ਸਿਸਟਮ, ਤੇ ਸਾਰੇ ਯੂਨਿਟ ਨੇ ਇੱਥੇ ਹੀ ਖਾਧਾ। ਇੱਥੇ ਹੀ ਅਸੀਂ ਇੱਟਾਂ ਰੱਖ ਕੇ ਤਵੀ ਲਾ ਲਈ। ਤੇ ਭੈਣ ਸਾਡੀ ਤੇ ਬੀਬੇ ਸਾਡੀ ਇਹ ਬਹੁਤ ਸਵਾਦ ਭੋਜਨ ਬਣਾਉਂਦਾ। ਉਹ ਸਾਰੇ ਆ ਨੰਬਰ ਤੁਹਾਡੇ ਕੋਲ ਆ ਗਏ, ਉਹ ਬੀਬੀ ਵੀ ਨਾਲ ਹੈ ਇਹਨਾਂ ਦੇ, ਤੇ ਇਹਨਾਂ ਨੂੰ ਜ਼ਰੂਰ ਸੰਪਰਕ ਕਰੋ। ਔਰ ਜਿਹੜੇ ਬੰਦੇ ਕੰਮ ਕਰਦੇ ਆ ਸਮਾਜ 'ਚ ਸਾਡੇ 'ਚ, ਆਪਾਂ ਆਓ ਉਹਨਾਂ ਨੂੰ ਉੱਚਾ ਚੱਕੀਏ। ਵਾਹ ਜੀ ਵਾਹ, ਸ਼ਰਮਾ ਜੀ, ਆਨੰਦ ਆ ਗਿਆ ਬਈ।
ਵਾਕਈ ਰੋਟੀ
ਮੱਕੀ ਦੀ ਰੋਟੀ, ਚਾਰ ਤਿੰਨ ਵਜੇ ਵਾਲੀ ਚਾਹ। ਇਹ ਤਾਂ ਖੈਰ ਸ਼ਹਿਰੀ ਬੱਚਾ ਹੈ, ਤਾਂ ਪਨੀਰ ਖਾਂਦਾ, ਅਚਾਰ ਤਾਂ ਮੈਂ ਹੀ ਖਾਂਦਾ। ਬਹੁਤ ਸਵਾਦ ਹੈ ਬਈ ਭੋਜਨ।
ਬਹੁਤ ਸਵਾਦ ਆਈ ਬਾਈ ਕਹਿ ਰਹੇ। tattoo ਬਣਾਇਆ ਹੋਇਆ?
Yes sir.
ਆਹੋ, ਵਾਹ ਜੀ। ਤੁਸੀਂ ਆਪਣਾ ਨੰਬਰ ਬੋਲ ਦਿਓ।
ਹਾਂਜੀ।
ਫਿਰ ਤੁਹਾਡੀ ਜਿੰਨੀ ਵੀ ਆਪਾਂ ਹੈਲਪ ਹੋ ਸਕਦੀ ਹੈ ਬਾਈ ਜੀ ਦੇ ਥਰੂ, ਜਿੰਨਾ ਵੀ ਹੋ ਸਕੇ ਆਪਾਂ ਕਰ ਸਕਦੇ ਹਾਂ। ਨੰਬਰ ਬੋਲ ਦਿਓ ਆਪਣਾ।
ਹਾਂਜੀ, eight one four six three one six zero eight two.
ਹਾਂਜੀ। ਠੀਕ ਹੈ ਜੀ।
ਲੈ ਵੀ ਜਿੰਨੇ ਵੀ ਸਾਨੂੰ ਪਿਆਰ ਕਰਨ ਵਾਲੇ ਸੱਜਣ ਹੈ, ਇਹ ਬੜਾ ਸੋਹਣਾ ਇਹਨਾਂ ਨੇ ਭੋਜਨ ਬਣਾਇਆ। ਅੱਜ ਅਸੀਂ shooting ਕਰ ਰਹੇ ਸੀ ਤੇ ਇੱਥੇ ਉੱਦਾਂ ਹੀ ਰੱਖਿਆ ਸੀ ਪਿੰਡ ਵਰਗੇ ਸਿਸਟਮ, ਤੇ ਸਾਰੇ ਯੂਨਿਟ ਨੇ ਇੱਥੇ ਹੀ ਖਾਧਾ। ਇੱਥੇ ਹੀ ਅਸੀਂ ਇੱਟਾਂ ਰੱਖ ਕੇ ਤਵੀ ਲਾ ਲਈ। ਤੇ ਭੈਣ ਸਾਡੀ ਤੇ ਬੀਬੇ ਸਾਡੀ ਇਹ ਬਹੁਤ ਸਵਾਦ ਭੋਜਨ ਬਣਾਉਂਦਾ। ਉਹ ਸਾਰੇ ਆ ਨੰਬਰ ਤੁਹਾਡੇ ਕੋਲ ਆ ਗਏ, ਉਹ ਬੀਬੀ ਵੀ ਨਾਲ ਹੈ ਇਹਨਾਂ ਦੇ, ਤੇ ਇਹਨਾਂ ਨੂੰ ਜ਼ਰੂਰ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।